ਉਹ ਸ਼ਰ ਗੁਰਦਾਰ ਦੀ ਇਚਨਾ ਜਿੱਤੀ ਹੈ ਗੁਰੂ ਘਰੋਂ ਸ਼ਰ ਜੀ ਦੀ ਸੰਜੀਵ ਨਹੀਂ ਆਂਦੀ ਹੈ ਛੋੜੇ ਅੱਖਾਂ ਵਿੱਚ ਤਾਂ ਆਪਿਓ ਫਰਮਾਉਂਦੇ ਹੰ ਇਨ ਸਿਰ ਜੋ ਗੁਰ ਨਾਨਿ ਦੇਵ ਗੁਰ ਲਖਾਇਨ ਚਰਨੀ ਸਿਰ ਤੋਂ ਲਾ ਕੇ ਪੈਰਾਂ ਤੱਕ ਇਤਨੇ ਵੀ ਸੀਰੀ ਦੇ ਅੰਗ ਹਨ ਸੇਵਾ ਤੋਂ ਬਿਨਾਂ ਜੋ ਜੋ ਕੇ ਉਹਨਾਂ ਦਾ ਪਰਮਾਰਥਕ ਫਰਜ਼ ਹੈ ਸੇਵਾ ਦਾ ਉਸ ਤੋਂ ਬਿਨਾਂ ਸਿ ਕਾਰਜ ਹੋ ਦਸਤੇ ਇੱਕ ਕਾਰੀਗਰ ਨੇ ਉਸ ਨੂੰ ਕਾਰਨਾਮਾ ਵੀ ਪ੍ਰਾਪਤ ਹੈ ਕਾਸਾਨੇ ਦੇ ਵਿੱਚ ਕੰਕਾਰ ਕਰਨ ਦੇ ਟੂਰ ਜਿਵੇਂ ਸ਼ੰਦਰੀ ਮਿਲੇ ਰਹਿਣ ਨਾ ਅਗਰ ਉਸ ਕਾਸਾਨੇ ਵਿੱਚ ਉਹ ਨਾਲ ਸੰਦ ਨਾਲ ਕੰਮ ਨਹੀਂ ਕਰਦਾ ਤਾਂ ਉਹ ਬਾਕੀ ਵੀ ਚੀਏ ਇਸੇ ਤਰ੍ਹਾਂ ਇੱਕ ਜ਼ਿਮੀਂਦਾਰ ਹੈ ਉਸ ਨੂੰ ਫਾਰਮ ਵੀ ਮਿਲਿਆ ਰਿਹਾ ਹੈ

ਮਨਕੰਦੇ ਟੂਲ ਜਨ ਅਗਰ ਇਹਨਾਂ ਨਾਲ ਇਹ ਸੇਵਾ ਪੂਰੀ ਨਹੀਂ ਕਰਦਾ ਅ ਨਿਸਕਲ ਹੈ ਇਸ ਨੂੰ ਕਾਹਿੰ ਪੈੰਦਰ ਹੈ ਯਾ ਯੋਗੋ ਇਹ ਜੀਵਾਤਮਾ ਇੱਕ ਲਿੰਗਾਰ ਹੈ ਅਸੂਲ ਸ਼ਰੀਰ ਇਸ ਦਾ ਫਾਰਮ ਹੈ ਸਤ ਪੈ ਰਖ ਸੰਨਾਸਤ ਰਸਨਾ ਆਦਿ ਇਹ ਇਸ ਦੇ ਸਿੱਖੀ ਪਤੀ ਕਰਨ ਦੇ ਟੂਲ ਜਨ ਅਗਰ ਇਹਨਾਂ ਨਾਲ ਸੇਵਾ ਭਗਤੀ ਨਹੀਂ ਕਰਦਾ ਤਾਂ ਇਹਨੂੰ ਕਾਟਾ ਹੀ ਕਾਟਾ ਹੈ ਕਾਟਾ ਹੀ ਨਹੀਂ ਬਲਕਿ ਇਹਨਾਂ ਨੂੰ ਧਿਕਾਰ ਜੋਗ ਰਸ਼ਿਆ ਹੈ ਜਿਉ ਕਹਿੰਦੇ ਦਿਰਗ ਸਿਰ ਜੋ ਗੁਰੂ ਨਾਨਕ ਨੇ ਗੁਰ ਲੱਗੇ ਨਾ ਚੱਲਨੀ ਦਿਰਗ ਲੋਇਨ ਕੋ ਦਰਸ਼ ਬਿਨਾ ਤੇਖੇ ਪਰ ਤਰਣੀ ਦਿਰਗ ਸਰਵਣ ਪ੍ਰਦੇਸ਼ ਬਿਨਾ ਸੁਣ ਸੁਰਤਨ ਤਰਣੀ ਦਿਰਗ ਜੇ ਬਾਗੁਰ ਸ਼ਬਦ ਬਿਨਾ ਮੰਤਰ ਸਿਮਰਣੀ ਵਿਨ ਸੇਵਾ ਤਰਗਤ ਪੈਰ ਔਰ ਨਹਿਫਲ ਕਰਨੀ ਜੀ ਮਰੀਦਾ ਪਿਰ ਗਰੀ ਸੁਖ ਸਤਗੁਰੁ ਸ਼ਰਣੀ ਸਿਰ ਪਾ ਕੇ ਪੈਰਾਂ ਤੱਕ ਬੱਲੇ ਕੱਲੇ ਆਂ ਨੇ ਉਹ ਕਹਿੰਦੇ ਕੋ ਸਿਰ ਨੂੰ ਠੀਕਾਰ ਹੈ ਜੋ ਨਮਸਕਾਰ ਪਤੀ ਨਹੀਂ ਕਰਦਾ ਉਹ ਨੇਤਰ ਦੀ ਕਾਰ ਜੋ ਬਣੇ ਜਰੇ ਸਰ ਦਾ ਨਾਲ ਗੁਰੂ ਦੇ ਦਸ਼ਨ ਨਹੀਂ ਕਰਦੇ ਉਹ ਕੰਨ ਠੀਕਾਰ ਜੋ ਗਣੇ ਜਿਹੜੇ ਨਿੰਦਿਆ ਚੁਗਲੀ ਸੁਣਨ ਵਾਸਤੇ ਤਾਂ ਸ਼ੇਰ ਹਣ ਆਹ ਗਲੀਜਾ ਸੁਣਨ ਵਾਸਤੇ ਦਲਿਤਰੀ ਹਨ ਉਹ ਜ਼ੁਬਾਨ ਦੀ ਤਸਾਹਜ ਹੋ ਗਿਆ ਜੋ ਨਿੰਦਿਆ ਚੁਗਲੀ ਛੁਰ-ਮੁਰ ਕੱਚ-ਪਿਚ ਵਾਸਤੇ ਕੈਂਚੀਆਂ ਨੂੰ ਚਲਦੀ ਹੈ ਗਲੀਜਾ ਸੁਣ ਵਾਸਤੇ ਗੁੰਗੀ ਹੋ ਜਾਂਦੀ ਉਹਨਾਂ ਸੇ ਪਹਿਰਨ ਨੂੰ ਵੀ ਠੀਕਾਰ ਹੈ ਇਹ ਬਰਾਈਆਂ ਵਾਸਤੇ ਤਾਂ ਕਾਲੇ ਹੋ ਜਾਂਦੇ ਨੇ

ਪੈਰਾਂ ਨੂੰ ਕੀ ਕਾਰਜੋਗ ਦੱਸਿਆ ਇਹ ਜਾਣ ਕੇ ਬਾਬਾ ਅਮਰਦਾਸ ਜੀ ਨੇ ਸੇਵਾ ਦੇ ਵਾਸਤੇ ਕਮਰ ਖਸਾ ਕੀਤਾ ਸੇਵਾ ਹਮੇਸ਼ਾ ਉੱਚੀ ਤੇ ਸੁੱਚੀ ਮਤਨਾ ਰਹਿਆ ਕਰਦੀ ਹੈ ਸੇਵਾ ਗੁਰੂ ਘਰ ਵਿੱਚ ਕਈ ਕਿਸਮ ਦੀ ਹੈ ਸਾਧ ਸੰਗਤ ਦੇ ਜੁੱਥੇ ਬਰਤਨ ਮਾਂਜਣੇ ਇਹ ਵੀ ਬੜੀ ਉੱਤਮ ਸੇਵਾ ਹੈ ਸਾਧ ਸੰਗਤ ਦੇ ਜੁੱਥੇ ਝਾੜਨੇ ਇਹ ਵੀ ਬੜੀ ਉੱਤਮ ਸੇਵਾ ਹੈ ਸਤਿ ਪ੍ਰਭਿ ਬਿਚਾਰਣਾ ਵੀ ਬੜੀ ਉਤਮ ਸੇਵਾ ਹੈ ਜਨ ਆਦਿ ਛੋਣਾ ਵੀ ਬੜੀ ਉਤਮ ਸੇਵਾ ਹੈ ਰੱਖਾ ਆਦਿ ਮਾਰਨਾ ਸੰਗਤ ਨੇ ਵੀ ਬੜੀ ਉਤਮ ਸੇਵਾ ਹੈ ਇਤਿਆਦ ਬਹੁਤ ਕਿਸਮ ਦੀ ਸੇਵਾ ਆਪਨੇ ਸੇਵਾ ਦੇ ਵਾਸਤੇ ਕੰਮਰ ਕਸਾ ਕਰਨੇ ਆ ਮਨ ਭਜਨ ਵਿੱਚ ਲਗਾ ਛੱਡ ਦੇਣ ਆ ਸਰੀਰ ਸੇਵਾ ਵਿੱਚ ਲਗਾ ਦਿੱਤਾ ਮਨੋਂ ਦਰੜ ਜੋੜ ਦਿੱਤੇ ਪ੍ਰੂਫ ਪ੍ਰਾਪਤੀ ਵਾਸਤੇ ਜੋ ਸੇਵਾ ਕਰਨੇ ਕਰਦੇ ਮੰਨਸ਼ੁੱਤ ਉਹ ਚਲਾ ਜਾਂਦਾ ਹੈ ਸੇਵਾ ਨੇ ਅੱਗੇ ਵੀ ਮੰਨਸ਼ੁੱਤ ਸੀ ਉਹ ਵਿਸ਼ੇਸ਼ ਇਕਾਗਰਤਾ ਫੜਦਾ ਚਲਾ ਜਾਂਦਾ ਹੈ ਅੰਦਰ ਵਿਸ਼ੇਸ਼ ਰੋਸ਼ਨੀ ਹੁੰਦੀ ਚਲੀਆਂ ਆਉਂਦੀਆਂ ਹਨ ਉਹ ਸਥਾਨ ਜਿਹੜੇ ਅਗਿਆਸੀ ਪ੍ਰਸ਼ਾਨੋਂ ਵਿਆਸ ਕਰਕੇ ਪ੍ਰਾਪਤ ਹੁੰਦੀਆਂ ਹਨ ਬੜੀ ਧੀਰ ਵਿੱਚ ਪ੍ਰਾਪਤ ਹੁੰਦੀਆਂ ਹਨ ਆਪ ਨੂੰ ਜੰਮੀ ਉਹਨਾਂ ਦੀ ਪ੍ਰਾਪਤੀ ਹੋ ਜਾਂਦੀ ਹੈ سیوا تو بنا ساتھ تپسیا بھی تھوڑی ہستی ہسٹی ہے بابا فرید اس ما جدک فرید بہت نیا جا سا چھوٹا جا سی اس نے ایک دن کہا بیٹا فرید لے آ اسی مالا کہنے ہیں اسلام اس دسبی کہا جانا ہے ਉਹ ਆਸਣ ਮਸੱਲਾ ਉਹ ਮਸੱਲਾ ਕਹਿੰਦੇ ਅਸੀਂ ਆਸਣ ਕਹਿੰਦੇ ਜਿਸ ਕੱਪੜੇ ਤੇ ਬੈਠ ਕੇ ਭਜਨ ਕਰੀਂ ਉਸ ਨੂੰ ਅਸੀਂ ਆਸਣ ਕਹਿੰਦੇ ਉਹ ਮਸੱਲਾ ਕਹਿੰਦੇ ਜਿਉਂ ਅੱਖਾਂ ਜਿਹੜੇ ਪੈਦਾ ਗੱਲ ਹੋਈ ਸੀ ਦੰਦੀ ਹੈ ਕਹੇ ਲਗੀ ਬੇਟਾ ਫਰੀਦ ਰੱਬ ਦਾ ਭਜਨ ਕਰਿਆ ਕਰ ਆਲਾ ਤੇਰੇ ਵਾਸਤੇ ਮੈਂ ਆਸਣ ਬਿਛਾ ਦਿੰਦੀ ਹਾਂ ਇਹ ਮਾਲਾ ਫੜ ਰੱਬ ਦਾ ਨਾਮ ਲੈ ਇਹ ਸੁਣ ਕੇ ਫਰੀਦ ਮਿਆਣਾ ਸੀ ਬੱਚਾ ਸੀ ਉਛਣ ਲਗਾ ਮਾਤਾ ਇਹ ਭਲਾ ਮੈਂ ਰੱਬ ਦੇ ਨਾਮ ਦੀ ਮਾਲਾ ਫੇਰੀ ਅਬ ਮੈਨੂੰ ਕੀ ਦੇ ਦੇਗਾ ਬੱਚਿਆਂ ਨੂੰ ਮਿੱਠਾ ਪਿਆਰਾ ਹੁੰਦਾ ਕਹਿ ਲੱਗੀ ਬੇਟਾ ਰੱਬ ਤੈਨੂੰ ਗੁਰ ਦੇ ਦੇਗਾ ਸੋ ਮਾਤਾ ਨੇ ਅਸੰਡੇ ਤਾਂ ਗੁਰਦੀ ਰੋੜੀ ਕਰ ਦਿੱਤੀ ਉਸ ਨੂੰ ਮਾਰਾ ਫੜਾ ਕੇ ਕਹਿਣ ਜਿੱਲਾ ਮਾਰਾ ਫੇ ਤੇ ਕਹਿੰਦੀ ਅਸਨੁਠਾ ਅਸਨੁਠਾ ਤਦ ਇਹ ਗੁਰਦੀ ਰੋੜੀ ਲਾ ਮੇਰੇ ਤੇਰਾ ਬਣੀ ਗੁਰਦਸਤ ਹੈ ਉਹ ਮਾਤਾ ਅਨਤਾ ਜੋਗ ਜਾਨ ਨੇ ਜਿਹੜੀ ਆਪਣੇ ਬੱਚਿਆਂ ਨੂੰ ਰਹਿ ਦੀ ਫਕੀ ਕਰਨ ਦਾ ਫੈਸਲਾ ਦਿੱਤੀ ਹਨ ਗੁਰਬਾਣੀ ਵਿੱਚ ਉਹਨਾਂ ਨੂੰ ਬੜਾ ਵਡਿਆਇਆ ਗਿਆ ਹਨ ਹਨ ਤਾਂ ਨਨ ਨੇ ਜਿਹੜੀਆਂ ਨ ਹੋ ਮੁਖੋ ਸੇ ਕਾਂਢੇ ਕੱਚੇ ਉੱਤੇ ਇਸ਼ਕ ਸੁਧਾਇ ਰੰਗ ਦੀਦਾ ਵਿਸ਼ਰਾਜਨਾ ਨਾਮ ਤੇ ਭੇ ਪਾਰ ਕੀ ਆਪ ਲਈ ਲੜ ਲਾਏ ਦਰਦ ਰਵੇਸ਼ ਸੇ ਇਹਨਾਂ ਤਨਜਨੀਂ ਦੀ ਮਾਂ ਆਇਸ਼ਾ ਫਲ ਸੇ ਸੁਹਾਨਾਂ ਦੀ ਮਾਤਾ ਸੰਤਜੋਗ ਹੈ ਤੇ ਉਹਨਾਂ ਦਾ ਔਨਾਂ ਹੀ ਦੁਨੀਆ ਤੇ ਸ਼ਤਲਾ ਹੈ ਉਹ ਮਾਤਾ ਮੰਤਜੋਗਾਂ ਕਈ ਤਰੀਕੇ ਸੇ ਆਪਣੇ ਬੱਚਿਆਂ ਨੂੰ ਬੱਚਿਆਂ ਤੋਂ ਇਸ ਪਾਸੇ ਦੀ ਆਦਤ ਨਹੀਂ ਆ ਪਰ ਉਹ ਤੋਂ ਪਾਸ਼ਕ ਦੀਆਂ ਜੋ ਖੁਦ ਪੱਤੀ ਕਰਨ ਵਾਲੀਆਂ ਹੁੰਦੀਆਂ ਜਿਨ੍ਹਾਂ ਨੇ ਸੀਨਾ ਵਿੱਚ ਜਾ ਕੇ ਨਾਮ ਲੈਣਾ ਹੈ ਉਹ ਬੱਚਿਆਂ ਨੂੰ ਕਿਸ ਤਰੀਕੇ ਸਿਰ ਪੱਤੀ ਕਰਨ ਦਾ ਆਦੇਸ਼ ਕਰ ਸਕਦੀਆਂ ਏਮ ਕਰਕੇ ਸੀਧੀ ਮਾਤਾ ਨੇ ਬਾਰ ਬਾਰ ਇਹ ਸਭ ਦੇਸ਼ ਕੀਤਾ ਇਸੇ ਤਰ੍ਹਾਂ ਗੋਪੀ ਚੰਨ ਦੀ ਮਾਤਾ ਨੇ ਮੇਰਾ ਮੰਤਰੀ ਨੇ ਬਾਗ ਆਸ਼्रम ਵਿੱਚ ਵੇਸ਼ ਕਰਕੇ ਉਸ ਨੂੰ ਯੋਗੀ ਬਣਾਇਆ। ਰੋਹੀ ਮਾਤਾ ਨੇ ਵੀ ਉਸ ਨੂੰ ਬਾਗ ਬਾਗ ਸਿੱਖਿਆ ਦੇ ਕੇ ਪ੍ਰਮੁਖ ਸਤਿਉਸ਼ਖੀ ਮਿਲ ਜਾਂਦਾ ਹੈ। ਐਸੀ ਬਾਗ ਬਾਗ ਸਿੱਖਿਆ ਦੇ ਕੇ ਰਹਿ ਦਾ ਪੇਮ ਪੈਦਾ ਕੀਤਾ, ਲਟ ਪੈਦਾ ਕੀਤੀ। ਤਉਹੋ ਸ੍ਰੀ ਦੀ ਮਾਤਾ ਨੇ ਯੋ ਸ੍ਰੀ ਨੂੰ ਸ਼ੌਕ ਪੈਦਾ ਕੀਤਾ। ਰੋਜ਼-ਰੋਜ਼ ਸ੍ਰੀ ਨਾਮਾ ਫੇਰਦਾ ਹੈ, ਉਸ ਨੂੰ ਗੁਰਦੀ ਰੋੜੀ ਮਿਲਦੀ ਹੈ। ਇੱਕ ਦਿਨ ਦਾ ਜ਼ਿਕਰ ਸ੍ਰੀ ਜੀ ਮਾਤਾ ਕਿਤੇ ਇਧਰ ਉਧਰ ਘੁੰਮਣੀਆਂ ਦੇ ਗਈ ਪਿੱਛੋਂ ਵਕਤ ਹੋ ਗਿਆ ਮਾਲਾ ਫੇਰਨ ਦਾ ਸਜਦਾ ਉਸਨੇ ਜੁੱਲੇ ਤੋਂ ਆਸਰਾ ਧਾਇਆ ਬਿਛਾਇਆ ਮਾਲਾ ਤੰਮੀ ਹੋ ਸੀ ਉਹ ਵੀ ਲੈ ਲਈ ਬੈਠ ਕੇ ਮਾਲਾ ਜੜਨ ਲੱਗ ਪਿਆ ਮਾਤਾ ਨੂੰ ਖਿਆਲ ਆਇਆ ਕਿ ਵਕਤ ਮਾਲਾ ਫੇਰਨ ਦਾ ਹੋ ਗਿਆ ਸ੍ਰੀ ਦਾ ਜੀ ਰੋਸ਼ਨੀ ਮਾਲਾ ਫੇਰੀ ਹੈ ਜਿਸ ਨੂੰ ਗੁਰਮੀ ਲੱਭਣਾ ਉਹ ਦੇਖੀ ਕਿ ਕੀ ਗੁਜ਼ਰੇਗੀ ਇਹ ਚਿੰਤਾ ਹੈ ਪਰੇਂਦਰ ਜਿਸ ਵੇਂ ਸਿੰਘ ਨੇ ਮਾੜਾ ਫੇਰੀ ਮਾਲਾ ਫੇਰ ਕੇ ਅਸਨੁ ਧਾਇਆ ਅੱਜ ਤਾਂ ਇੱਕ ਰੋੜੀ ਗੁਰਦੀ ਲਬਦੀ ਸੀ ਅੱਜ ਅਸਨ ਦੇ ਠਾਂ ਗੁਰਦੀਆਂ ਰੋੜੀਆਂ ਰੋੜੀਆਂ ਪਈਆਂ ਬਹੁਤ ਖੁਸ਼ ਹੋਇਆ ਵੀ ਅੱਜ ਮੇਰੇ ਤੇ ਬੜਾ ਮਿਹਰਬਾਨ ਹੈ ਇਹ ਮਾਤਾ ਨੇ ਆ ਕੇ ਪੁੱਛਿਆ ਬੇਟਾ ਮਾਲਾ ਫੇਰੀ ਤੇ ਹਮਾਤਾ ਫੇਰ ਅਬਨੇ ਗੁਰ ਦਿੱਤਾ ਕਿ ਨਾ ਅੱਜ ਯਾਨੀ ਅਜਿਹਾ ਇਤਨਾ ਗੁਰਦਿਤਾ ਸਭ ਨੇ ਕਿੰਨੇ ਦਿਨਾਂ ਨਾਲ ਇਕੱਠਾ ਕਰਕੇ ਦੇ ਦਿੱਤਾ ਸਮਝਿਆ ਇਸ ਤੈਅ ਸ਼ਬਦ ਵਿੱਚ ਸਿੱਧੀ ਇਹ ਵਿਸ਼ਾਸ ਨੂੰ ਜਿਸ ਸ਼ਬਦ ਨੂੰ ਵਾਰ-ਵਾਰ ਰਟਣ ਕਰਦੇ ਰਹੀਏ ਉਹ ਉਹਦੇ ਵਿੱਚ ਮਨ ਟਿਕਣ ਲੱਗ ਜਾਵੇ ਉਹ ਸਿੱਧ ਹੋ ਜਾਂਦਾ ਹੈ ਯਾਨੀ ਉਹਦੇ ਵਿੱਚ ਬਰਕਤ ਪੈਦਾ ਹੋ ਜਾਂਦੀ ਹੈ ਪਰਾਚੀਨ ਜ਼ਮਾਨੇ ਦੇ ਸਤਿਪੁਰਸ਼ਾਂ ਵਿੱਚ ਜਿਹੜੀਆਂ ਸ਼ਕਤੀਆਂ ਪਾਈਆਂ ਜਾਂਦੀਆਂ ਸਨ ਉਹ ਇਹ ਸੰਤ ਜਨ ਵਿਆਸ ਦੇ ਬਲ ਕਰਕੇ ਮਨ ਇਕਾਗਰ ਹੋ ਜਾਂਦਾ کہ کاغرہ ہون کر کے شکیوں پیدا ہو جائے میں ہوں لوئی ایک دفعہ کسی نے سنیا پوت قبیر جی ایک غریب آدمی سی جس ان کو اور دا روگ لگ گیا سی بڑا دوکھی سی کسی نے اس ان کو کہا بھی جی توں جی تھی شرنیا میں تو تیرا روگ ہٹا سک دیا ਉਹ ਵਿਚਾਰਾ ਗਰੀਬ ਸੀ ਕਿ ਵੀਰ ਜੀ ਦਾ ਘਰ ਪੁੱਛਦਾ ਤੁਸੀਂ ਦਾ ਕਾਸ਼ੀ ਵਿੱਚ ਉਹ ਤਰਮਣ ਚਿਆ ਵੀਰ ਜੀ ਘਰ ਨਹੀਂ ਛਣ ਮਾਤਾ ਲੋਹੀ ਘਰ ਸੀ ਛਿੰਨ ਲੱਜੀ ਲੋਹੀ ਪੀਡਲ ਹੈ ਅਗਜੀ ਥੈਂ ਕੀ ਤੇਰਾ ਕੰਮ ਹੈ ਭਾਈ ਉਹ ਕਹਿੰਦਾ ਮਾਤਾ ਜੀ ਮੈਂ ਸੁਣਿਆ ਵੀਰ ਜੀ ਕੋ ਹਟਾ ਦਿੰਦੇ ਮੈਂ ਨੇ ਸ੍ਰੀ ਨੂੰ ਕੋੜਦਾਰ ਹੋਵੇ ਲੱਗੇ ਮੈਂ ਇਹ ਹਟਾਉਣ ਵਾਸਤੇ ਆਇਆ ਦਾ